ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਐਤਵਾਰ ਨੂੰ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ ਤੇ ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਲੋਕਾਂ ਦਾ ਭਲਾ ਹੋ ਜਾਇਆ ਕਰੇ। ਤੇ ਆਪਾਂ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਾਂਗੇ, ਫਿਰ ਪ੍ਰੋਪਰ ਪੈਰੇ, ਵਿੱਚ ਦੀ ਬ੍ਰੇਕ ਹੋਊਗੀ। ਚਲੋ ਹੁਣ ਆਪਾਂ ਟਰਾਇਲ ਪੈਰਾ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਰੈਡੀ। ਪੀੜ੍ਹੀ ਦਰ ਪੀੜ੍ਹੀ ਤੁਰੀਆਂ ਆ ਰਹੀਆਂ ਸਮੱਸਿਆਵਾਂ ਅਤੇ ਨਵੀਆਂ ਉੱਭਰ ਰਹੀਆਂ ਸਮੱਸਿਆਵਾਂ ਨੂੰ ਬੁਲਾਰੇ ਅਤੇ ਲੇਖਕ ਸਮੇਂ-ਸਮੇਂ ਉੱਤੇ ਲੋਕਾਂ ਨੂੰ ਚੇਤੰਨ ਕਰਦੇ ਰਹਿੰਦੇ ਹਨ ਡੰਡੀ। ਬੋਲਣ ਵਾਲੇ ਦੀ ਗੱਲ ਕੁਝ ਦਿਨਾਂ ਦੀ ਮਹਿਮਾਨ ਹੁੰਦੀ ਹੈ, ਪਰ ਲਿਖਣ ਵਾਲੇ ਦੀ ਲਿਖੀ ਗੱਲ ਨਵੀਆਂ ਪੀੜ੍ਹੀਆਂ ਨੂੰ ਵੀ ਜਾਗਰਤ ਕਰਦੀ ਰਹਿੰਦੀ ਹੈ ਡੰਡੀ। ਫਰਕ ਜ਼ਮੀਨ ਅਸਮਾਨ ਦਾ ਹੁੰਦਾ ਹੈ ਡੰਡੀ। ਲੀਡਰ ਲੋਕ ਕਈ ਕਿਸਮ ਦੇ ਹੁੰਦੇ ਹਨ ਡੰਡੀ। ਲਓ ਜੀ, ਟਰਾਇਲ ਪੈਰਾ ਕੰਪਲੀਟ ਹੋ ਗਿਆ। ਪ੍ਰੋਪਰ ਪੈਰਾ ਬੋਲਣ ਲੱਗਦੇ ਆ, ਰੈਡੀ ਹੋ ਜਾਓ ਉਹਦੇ ਲਈ। ਰੈਡੀ। ਮੇਰੀ ਡਿਊਟੀ ਮੁਰਦਾ ਘਰ ਵਿੱਚ ਹੁੰਦੀ ਹੈ ਡੰਡੀ। ਅੱਜ ਫਿਰ ਹਸਪਤਾਲ ਦੀ ਨੁੱਕਰ ਵਿੱਚ ਛੋਟੀ ਜਿਹੀ 7 ਕੁ ਸਾਲ ਦੀ ਇੱਕ ਬੱਚੀ ਉੱਤੇ ਧਿਆਨ ਪਿਆ ਡੰਡੀ। ਹੱਥ ਵਿੱਚ ਝੋਲਾ ਸੀ ਡੰਡੀ। ਮਾਸੂਮ ਏਨੀ ਸੀ ਵੇਖ ਕੇ ਦਿਲ ਹੀ ਪਿਘਲ ਜਾਂਦਾ ਡੰਡੀ। ਮੈਂ ਅਕਸਰ ਹਸਪਤਾਲਾਂ ਅੰਦਰ ਵੇਖਦਾ ਹਾਂ ਮਰੀਜ਼ ਨਾਲ ਕੋਈ ਨਾ ਕੋਈ ਆਉਂਦਾ ਅਤੇ ਬਾਹਰ ਬੈਠ ਜਾਂਦਾ ਡੰਡੀ। ਪਰ ਇਹ ਬੱਚੀ ਬਹੁਤ ਦਿਨਾਂ ਤੋਂ ਇੱਥੇ ਹੀ ਬੈਠੀ ਸੀ, ਸਵੇਰੇ ਵੀ ਰਾਤ ਵੀ ਡੰਡੀ। ਕਦੇ ਫਿਰ ਤੁਰ ਆਉਂਦੀ ਡੰਡੀ। ਮੈਂ ਉਸ ਨੂੰ ਪੁੱਛਿਆ, ਬੇਟਾ ਨਾਂ ਕੀ ਹੈ ਤੇਰਾ ਪ੍ਰਸ਼ਨ ਚਿੰਨ੍ਹ? ਤੂੰ ਇੱਥੇ ਬਹੁਤ ਦਿਨਾਂ ਤੋਂ ਬੈਠੀ ਹੈਂ, ਖੇਡਦੀ ਰਹਿੰਦੀ ਇੱਧਰ-ਉੱਧਰ ਡੰਡੀ। ਕੌਣ ਹੈਂ ਤੂੰ? ਤੈਨੂੰ ਕੋਈ ਲੈਣ ਨਹੀਂ ਆਇਆ ਜਾਂ ਕੋਈ ਦਾਖਲ ਹੈ ਹਸਪਤਾਲ ਵਿੱਚ ਡੰਡੀ। ਬੱਚੀ ਬੋਲੀ, ਅੰਕਲ ਜੀ ਮੇਰੀ ਮੰਮੀ ਇੱਥੇ ਆਈ ਸੀ, ਉਹ ਠੀਕ ਨਹੀਂ ਸੀ, ਡਾਕਟਰ ਉਸ ਨੂੰ ਅੰਦਰ ਲੈ ਕੇ ਗਏ ਸੀ ਅਤੇ ਮੈਨੂੰ ਮੰਮੀ ਕਹਿੰਦੇ ਸੀ ਇੱਥੇ ਹੀ ਉਡੀਕ ਕਰੀਂ, ਇੱਧਰ-ਉੱਧਰ ਨਾ ਤੁਰ ਜਾਵੀਂ ਕਿਸੇ ਨਾਲ। ਮੈਂ ਦੁਬਾਰਾ ਪੁੱਛਿਆ ਤੇਰੀ ਮੰਮੀ ਦਾ ਨਾਂ ਕੀ ਹੈ? ਕਿਹੜੇ ਵਾਰਡ ਵਿੱਚ ਪਤਾ ਕੁਝ। ਹਾਂ ਅੰਕਲ ਮੇਰੀ ਮੰਮੀ ਦਾ ਨਾਂ ਪੰਮੀ ਹੈ ਅਤੇ ਇੱਧਰ ਨੂੰ ਗਏ ਸੀ। ਬੱਚੀ ਨੇ ਅਪਰੇਸ਼ਨ ਥਿਏਟਰ ਵੱਲ ਇਸ਼ਾਰਾ ਕਰਦਿਆਂ ਮੈਨੂੰ ਕਿਹਾ। ਅੰਕਲ ਜੇਕਰ ਮੇਰੀ ਮੰਮੀ ਮਿਲੇ ਤਾਂ ਉਸ ਨੂੰ ਕਹਿਣਾ। ਇੱਕ ਭਾਈ ਜਿਹੜਾ ਮੈਂ ਬੋਲਿਆ ਸੀ ਕੌਣ ਹੈ ਤੂੰ, ਉਹ ਹੈ ਨਹੀਂ ਉੱਥੇ ਹੈ ਕਰ ਲਓ ਵੀ ਬਿੰਦੀ ਨਾ ਪਾਇਓ ਹਨਾ। ਹਾਂਜੀ, ਟਾਈਮ ਓਵਰ ਹੋਣ ਵਾਲਾ ਤੁਹਾਡਾ, ਰੈਡੀ ਹੋ ਜਾਓ ਹੁਣ। ਰੈਡੀ। ਜੀਵਨ ਵਿੱਚ ਕਮਾਉਣਾ ਜਾਂ ਇਕੱਠਾ ਕਰਨਾ ਜਿੰਨਾ ਜ਼ਰੂਰੀ ਹੈ, ਉਸ ਦੀ ਸੁਚਾਰੂ ਵੰਡ ਵੀ ਓਨੀ ਹੀ ਮਹੱਤਵਪੂਰਨ ਹੈ। ਸਿਰਫ ਸੰਗ੍ਰਹਿ ਕਰਦੇ ਜਾਣ ਨਾਲ ਸੁਵਿਧਾਵਾਂ ਨਹੀਂ ਸਗੋਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਜਿਵੇਂ ਭੋਜਨ ਪਕਾਇਆ ਜਾਵੇ ਪਰ ਖਾਧਾ ਨਾ ਜਾਵੇ ਤਾਂ ਉਹੀ ਭੋਜਨ ਆਖਰਕਾਰ ਬੋਝ ਬਣ ਜਾਂਦਾ ਹੈ। ਉਸੇ ਤਰ੍ਹਾਂ ਜੇ ਜਮ੍ਹਾਂ ਕੀਤੀਆਂ ਚੀਜ਼ਾਂ ਜਾਂ ਪੂੰਜੀ ਦਾ ਉਪਯੋਗ ਨਾ ਕੀਤਾ ਜਾਵੇ ਤਾਂ ਇਹ ਜੀਵਨ ਨੂੰ ਅਸੰਤੁਲਿਤ ਕਰ ਦਿੰਦੀਆਂ ਹਨ। ਭੌਤਿਕ ਜੀਵਨ ਵਿੱਚ ਉਤਪਾਦਨ ਅਤੇ ਉਪਭੋਗ ਦਾ ਜਿਵੇਂ ਅਟੁੱਟ ਸੰਬੰਧ ਹੈ, ਉਸੇ ਤਰ੍ਹਾਂ ਅਧਿਆਤਮਕ ਜੀਵਨ ਵਿੱਚ ਵੀ ਸਾਧਨਾ ਅਤੇ ਉਪਾਸਨਾ ਦਾ ਟੀਚਾ ਉਦੋਂ ਹੀ ਪੂਰਾ ਹੁੰਦਾ ਹੈ ਜਦੋਂ ਅਰਜਿਤ ਕੀਤੇ ਸੱਚੇ ਗਿਆਨ ਦੇ ਵਿਵਹਾਰ ਵਿੱਚ ਉਤਰ ਕੇ ਸਮਾਜ ਦੇ ਹਿੱਤ ਵਿੱਚ ਇਸਤੇਮਾਲ ਹੋਵੇ। ਰੂਹਾਨੀ ਪ੍ਰਾਪਤੀ ਨੂੰ ਜੇ ਸਿਰਫ ਆਪਣੀ ਸਿੱਧੀ, ਮੁਕਤੀ ਜਾਂ ਨਿੱਜੀ ਕਲਿਆਣ ਤੱਕ ਸੀਮਤ ਰੱਖਿਆ ਜਾਵੇ ਤਾਂ ਇਹ ਦ੍ਰਿਸ਼ਟੀ ਬਹੁਤ ਹੀ ਸੰਕੀਰਣ ਮੰਨੀ ਜਾਵੇਗੀ। ਰਿਸ਼ੀਆਂ ਨੇ ਸਦਾ ਕਿਹਾ ਹੈ ਕਿ ਸਾਨੂੰ ਰਾਜ, ਪ੍ਰਸਿੱਧੀ, ਸਵਰਗ ਜਾਂ ਮੋਕਸ਼ ਦੀ ਜ਼ਰੂਰਤ ਨਹੀਂ, ਸਾਨੂੰ ਤਾਂ ਦੂਜਿਆਂ ਦੇ ਦੁੱਖ ਦੂਰ ਕਰਨ ਵਿੱਚ ਲਗਾਤਾਰ ਲੱਗੇ ਰਹਿਣਾ ਹੈ। ਹਰ ਰੂਹਾਨੀ ਵਿਅਕਤੀ ਲਈ ਇਹ ਵਿਆਪਕ ਨਜ਼ਰੀਆ ਆਦਰਸ਼ ਹੋਣਾ ਚਾਹੀਦਾ ਹੈ। ਗਿਆਨ, ਆਤਮ-ਬਲ ਅਤੇ ਚੜ੍ਹਤ ਦਾ ਭੰਡਾਰ ਇਕੱਠਾ ਕੀਤਾ ਜਾਵੇ, ਪਰ ਉਸ ਦਾ ਲਾਭ ਲੋਕਾਂ ਅਤੇ ਸਮਾਜ ਤੱਕ ਪਹੁੰਚੇ, ਇਹੀ ਗਿਆਨ ਦੀ ਹਕੀਕੀ। ਹਾਂਜੀ, ਧੰਨਵਾਦ ਜੀ। ਧਿਆਨ ਨਾਲ ਕਰਨਾ, ਕੋਈ ਜ਼ਿਆਦਾ ਔਖਾ ਨਹੀਂ ਗਾ।